ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਵੀਰ ਭੈਣ ਸਫ਼ਰ ਕਰਦੇ ਨੇ ਰੇਲ ਦੇ ਵਿੱਚ, ਰੇਲਵੇ ਦੇ ਵਿੱਚ ਜਾਂ ਕਿਤੇ ਵੀ ਜਾਣ ਵਾਸਤੇ ਟ੍ਰੇਨ ਦੀ ਵਰਤੋਂ ਕਰਦੇ ਨੇ, ਤਾਂ ਉਹਨਾਂ ਨੂੰ ਸਿਰਫ ਟਿਕਟ ਬਾਰੇ ਇਹੀ ਪਤਾ ਹੈ ਕਿ ਜਿਹੜਾ ਟਿਕਟ ਹੈ ਸਾਡੇ ਸਫ਼ਰ ਲਈ ਕੰਮ ਆਉਂਦਾ ਹੈ, ਪਰ ਉਹਦੇ ਬਹੁਤ ਸਾਰੇ ਫਾਇਦੇ ਨੇ, ਇਹ ਤੁਹਾਨੂੰ ਅਸੀਂ ਦੱਸਾਂਗੇ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੇ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹੀ ਹੈ ਕਿ ਰਾਂਚੀ ਰੇਲ ਮੰਡਲ ਦੇ ਸੀਨੀਅਰ DCM ਨੇ ਲੋਕਲ 18 ਨੂੰ ਬਤਾਇਆ ਕਿ ਟ੍ਰੇਨ ਦੇ ਟਿਕਟ ਦੇ ਕਈ ਸਾਰੇ ਜਿਹੜੇ ਫਾਇਦੇ ਨੇ, ਇਸ ਦੇ ਲਈ ਤੁਸੀਂ ਖਾਣ ਤੋਂ ਲੈ ਕੇ ਫਸਟ ਏਡ, ਐਮਰਜੈਂਸੀ, ਡੋਰਮੇਟਰੀ ਤੱਕ ਐਕਸੈਸ ਕਰ ਸਕਦੇ ਹੋ। ਬਸ ਤੁਹਾਨੂੰ ਇਸ ਬਾਰੇ ਜਾਣਕਾਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਤੁਹਾਡੇ ਕੋਲ ਟ੍ਰੇਨ ਦਾ ਕਨਫਰਮ ਟਿਕਟ ਹੈ, ਤਾਂ ਉਸ ਟਿਕਟ ਨਾਲ ਤੁਸੀਂ ਕਈ ਸਾਰੇ ਫਾਇਦੇ ਜਿਹੜੇ ਲੈ ਸਕਦੇ ਹੋ। ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਟ੍ਰੇਨ ਦਾ ਟਿਕਟ ਟਰੈਵਲਿੰਗ ਦੇ ਹੀ ਕੰਮ ਆਉਂਦਾ ਹੈ, ਪਰੰਤੂ ਅਜਿਹਾ ਨਹੀਂ ਹੈ। ਇਸ ਟਿਕਟ ਦੇ ਨਾਲ ਤੁਸੀਂ ਕਈ ਸਾਰੀ ਫੈਸਿਲਿਟੀ ਜਿਹੜੀ ਉਹ ਲੈ ਸਕਦੇ ਹੋ, ਜਿਸ ਦੇ ਬਾਰੇ ਚ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ। ਰਾਂਚੀ ਰੇਲ ਮੰਡਲ ਦੇ ਸੀਨੀਅਰ DCM Nishant Kumar ਨੇ ਲੋਕਲ 18 ਨੂੰ ਦੱਸਿਆ ਹੈ ਕਿ ਟ੍ਰੇਨ ਦੇ ਟਿਕਟ ਦੇ ਬਹੁਤ ਸਾਰੇ ਜਿਹੜੇ ਫਾਇਦੇ ਨੇ। ਇਸ ਦੇ ਨਾਲ ਤੁਸੀਂ ਖਾਣ ਤੋਂ ਲੈ ਕੇ ਫਸਟ ਏਡ, ਐਮਰਜੈਂਸੀ, ਡੋਰਮੇਟਰੀ ਤੱਕ ਐਕਸੈਸ ਕਰ ਸਕਦੇ ਹੋ। ਬਸ ਤੁਹਾਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਕਿਹੜੀਆਂ ਸੁਵਿਧਾਵਾਂ ਤੁਹਾਨੂੰ ਟ੍ਰੇਨ ਟਿਕਟ ਦੇ ਨਾਲ ਮਿਲਦੀਆਂ ਨੇ, ਆਓ ਜਾਣਦੇ ਹਾਂ। ਜੇਕਰ ਤੁਹਾਡੇ ਕੋਲ ਕਨਫਰਮ ਟ੍ਰੇਨ ਦਾ ਟਿਕਟ ਹੈ ਤਾਂ ਤੁਹਾਨੂੰ ਰਹਿਣ ਦੇ ਲਈ ਹੋਟਲ ਚਾਹੀਦਾ ਹੈ, ਤਾਂ ਅਜਿਹੇ 'ਚ ਤੁਸੀਂ IRCTC ਦੀ ਡੋਰਮੈਟਰੀ ਯੂਜ਼ ਕਰ ਸਕਦੇ ਹੋ, ਜਿੱਥੇ ਤੁਹਾਨੂੰ ਕਾਫੀ ਸਸਤੇ ਭਾਵ ਕਿ 150 ਰੁਪਏ ਤੱਕ 'ਚ ਬੈੱਡ ਮਿਲ ਜਾਂਦੇ ਨੇ ਤੇ ਇਹ 24 ਘੰਟੇ ਦੇ ਲਈ ਜਿਹੜਾ ਉਹ ਮਨਜ਼ੂਰ ਹੁੰਦੇ ਨੇ। ਨੰਬਰ 2 ਤੇ ਭਾਰਤੀ ਰੇਲਵੇ 'ਚ AC 1, 2, 3 'ਚ ਸਰ੍ਹਾਣਾ, ਚਾਦਰ, ਕੰਬਲ, ਇਹ ਸਾਰਾ ਕੁਝ ਫ੍ਰੀ ਮਿਲਦਾ ਹੈ। ਗਰੀਬ ਰੱਥ ਦੇ ਵਿੱਚ ਇਹ ਸਾਰੀ ਫੈਸਿਲਿਟੀ ਫ੍ਰੀ ਮਿਲਦੀ ਹੈ। AC ਵਿੱਚ ਜੇਕਰ ਤੁਹਾਨੂੰ ਇਹ ਚੀਜ਼ ਨਹੀਂ ਮਿਲਦੀ ਤਾਂ ਟ੍ਰੇਨ ਦਾ ਟਿਕਟ ਦਿਖਾ ਕੇ ਇਹਨਾਂ ਚੀਜ਼ਾਂ ਨੂੰ ਐਕਸੈਸ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੋਈ ਜ਼ਿਆਦਾ ਸ਼ੁਲਕ ਭੁਗਤਾਨ ਨਹੀਂ ਕਰਨਾ ਪੈਂਦਾ, ਭਾਵ ਕਿ ਜਿੰਨਾ ਟਿਕਟ ਹੈ ਤੁਹਾਡਾ ਉਹੀ ਲੱਗੇਗਾ। ਇਸ ਤੋਂ ਵੱਧ ਕੋਈ ਵੀ ਤੁਹਾਨੂੰ ਰਾਸ਼ੀ ਜਿਹੜੀ ਹੈ ਉਹ ਪੇ ਨਹੀਂ ਕਰਨੀ ਹੋਵੇਗੀ। ਨੰਬਰ 3 ਤੇ ਟ੍ਰੇਨ 'ਚ ਜੇਕਰ ਤੁਸੀਂ ਸਫ਼ਰ ਦੌਰਾਨ ਬਿਮਾਰ ਹੋ ਜਾਂਦੇ ਹੋ ਜਾਂ ਬਿਮਾਰ ਮਹਿਸੂਸ ਕਰਦੇ ਹੋ, ਫਿਰ ਤੁਹਾਨੂੰ ਕੋਈ ਮੈਡੀਕਲ ਐਮਰਜੈਂਸੀ ਹੈ, ਤਾਂ ਟ੍ਰੇਨ ਦੇ ਵਿੱਚ ਫਸਟ ਏਡ ਦੀ ਪੂਰੀ ਸੁਵਿਧਾ ਹੈ। ਤੁਹਾਨੂੰ ਬਸ ਟ੍ਰੇਨ ਦੇ RPF ਜਵਾਨ ਨੂੰ ਇਹ ਸੂਚਨਾ ਦੇਣੀ ਹੁੰਦੀ ਹੈ ਕਿ ਤੁਸੀਂ ਬਿਮਾਰ ਹੋ, ਜਾਂ ਚਾਹੋ ਤੁਸੀਂ ਤਾਂ 139 ਤੇ ਕਾਲ ਕਰ ਸਕਦੇ ਹੋ, ਤੁਹਾਨੂੰ ਤੁਰੰਤ ਜਿਹੜਾ ਫਸਟ ਏਡ ਦੀ ਸੁਵਿਧਾ ਮਿਲੇਗੀ। ਜੇਕਰ ਟ੍ਰੇਨ ਵਿੱਚ ਇਹ ਸੁਵਿਧਾ ਨਹੀਂ ਹੈ ਤੇ ਤੁਹਾਨੂੰ ਚਾਹੀਦੀ ਹੈ, ਤਾਂ ਤੁਸੀਂ ਅਗਲੇ ਸਟੇਸ਼ਨ ਦੇ ਵਿੱਚ ਇਸ ਦਾ ਇੰਤਜ਼ਾਮ ਵੀ ਕਰ ਸਕਦੇ ਹੋ।
ਜੇਕਰ ਤੁਹਾਨੂੰ ਟਿਕਟ ਰਾਜਧਾਨੀ, ਦੁਰੰਤੋ ਜਾਂ ਫਿਰ ਸ਼ਤਾਬਦੀ ਜੈਸੀ ਪ੍ਰੀਮੀਅਮ ਟ੍ਰੇਨ ਦੇ ਵਿੱਚ ਟਿਕਟ ਲੈ ਰੱਖਿਆ ਤੁਸੀਂ, ਤਾਂ ਤੁਸੀਂ 2 ਘੰਟੇ ਤੋਂ ਜ਼ਿਆਦਾ ਲੇਟ ਹੁੰਦੇ ਹੋ ਤਾਂ IRCTC ਦੀ ਕੰਟੀਨ ਦੀ ਤਰਫੋਂ ਤੁਹਾਨੂੰ ਮੁਫਤ ਜਿਹੜਾ ਭੋਜਨ ਹੈ ਉਹ ਵੀ ਦਿੱਤਾ ਜਾਂਦਾ ਹੈ। ਜੇਕਰ ਤੁਹਾਡਾ ਭੋਜਨ ਨਹੀਂ ਮਿਲਦਾ ਤਾਂ ਤੁਸੀਂ 139 ਨੰਬਰ ਤੇ ਡਾਇਲ ਕਰਕੇ ਇਸ ਦੀ ਸ਼ਿਕਾਇਤ ਵੀ ਕਰ ਸਕਦੇ ਹੋ। ਸਾਰੇ ਰੇਲਵੇ ਸਟੇਸ਼ਨ ਦੇ ਵਿੱਚ ਲਾਕਰ ਰੂਮ, ਕਲਾਕ ਰੂਮ ਦੀ ਸੁਵਿਧਾ ਹੁੰਦੀ ਹੈ। ਅਜਿਹੇ 'ਚ ਤੁਸੀਂ ਕਰੀਬਨ 1 ਮਹੀਨੇ ਤੱਕ ਇਹਨਾਂ ਲਾਕਰ ਰੂਮ ਅਤੇ ਕਲਾਕ ਰੂਮ 'ਚ ਆਪਣਾ ਸਮਾਨ ਰੱਖ ਸਕਦੇ ਹੋ। ਹਾਲਾਂਕਿ ਇਸ ਦੇ ਲਈ ਤੁਹਾਨੂੰ 50 ਤੋਂ 100 ਰੁਪਏ ਤੱਕ 24 ਘੰਟੇ ਦੇ ਹਿਸਾਬ ਨਾਲ ਸ਼ੁਲਕ ਦੇਣਾ ਹੁੰਦਾ ਹੈ। ਪਰੰਤੂ ਜੇਕਰ ਇਸ ਦੇ ਲਈ ਤੁਸੀਂ ਟ੍ਰੇਨ ਦਾ ਟਿਕਟ ਹੋਣਾ ਤੁਹਾਡੇ ਕੋਲ ਹੋਣਾ ਚਾਹੀਦਾ, ਟਿਕਟ ਜਿਹੜਾ ਟ੍ਰੇਨ ਦਾ। ਇੱਥੇ ਟ੍ਰੇਨ ਤੇ ਤੁਰੰਤ ਉਤਾਰਨ ਤੋਂ ਬਾਅਦ ਫਿਰ ਚੜ੍ਹਨ ਤੋਂ ਪਹਿਲਾਂ ਤੁਸੀਂ ਨੌਨ ਏਸੀ ਜਾਂ ਫਿਰ ਏਸੀ ਵੇਟਿੰਗ ਰੂਮ 'ਚ ਆਰਾਮ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਟਿਕਟ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਇੱਥੇ ਰੁਕਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੁਲਕ ਨਹੀਂ ਲੱਗਦਾ। ਹੁਣ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਕਨਫਰਮ ਟਿਕਟ ਹੈ ਤਾਂ ਤੁਸੀਂ ਇਹਨਾਂ ਸਾਰੀ ਫੈਸਿਲਿਟੀ ਦੀ ਕੋਈ ਦਿੱਕਤ ਆਉਂਦੀ ਹੈ, ਤੁਹਾਨੂੰ ਇਹ ਫੈਸਿਲਿਟੀ ਜਿਹੜੀ ਹੈ ਨਹੀਂ ਮਿਲਦੀ ਰੇਲਵੇ ਦੀ ਤਰਫੋਂ, ਤਾਂ ਤੁਸੀਂ 139 ਨੰਬਰ ਡਾਇਲ ਕਰਕੇ ਇਸ ਦੀ ਸ਼ਿਕਾਇਤ ਵੀ ਕਰ ਸਕਦੇ ਹੋ। ਤੁਹਾਨੂੰ ਤੁਰੰਤ ਜਿਹੜੀ ਹੈ ਉਹ ਮਦਦ ਦਿੱਤੀ ਜਾਵੇਗੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਫ਼ਰ ਤਾਂ ਹਰ ਇੱਕ ਨੇ ਕਰਨਾ ਹੀ ਹੁੰਦਾ ਹੈ, ਪਰ ਉਸਨੂੰ ਇਹ ਫੈਸਿਲਿਟੀਆਂ ਦਾ ਪਤਾ ਨਹੀਂ ਹੁੰਦਾ। ਜੇਕਰ ਅਸੀਂ ਇਹ ਫੈਸਿਲਿਟੀਆਂ ਅੱਗੇ ਤੋਂ ਅੱਗੇ ਪਹੁੰਚਾਵਾਂਗੇ ਤਾਂ ਸਾਰਿਆਂ ਨੂੰ ਪਤਾ ਲੱਗੇਗਾ, ਸਾਰੇ ਇਹ ਸੁੱਖ ਦਾ ਜਿਹੜਾ ਸਾਧਨ ਹੈ ਇਹ ਲੈ ਸਕਣਗੇ। ਸੋ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।